Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ punjab ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ ਯਾਨੀ ਨਵੇਂ ਸਾਲ ਦੀ ਪਹਿਲੀ ਰਾਤ ਇਹ ਸ਼ੋਅ ਹੋਇਆ ਸੀ Diljit Dosanjh ਦਾ, ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, dainiksavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, Punjabi ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ। ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ punjab ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ, ਯਾਨੀ ਨਵੇਂ ਸਾਲ ਦੀ ਪਹਿਲੀ ਰਾਤ, ਇਹ ਸ਼ੋਅ ਹੋਇਆ ਸੀ Diljit Dosanjh ਦਾ। ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ, ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ ਪੀਏਯੂ ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, dainiksavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, ਪੰਜਾਬੀ ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ। ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ।
ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ ਪੰਜਾਬ ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ, ਯਾਨੀ ਨਵੇਂ ਸਾਲ ਦੀ ਪਹਿਲੀ ਰਾਤ, ਇਹ ਸ਼ੋਅ ਹੋਇਆ ਸੀ Diljit Dosanjh ਦਾ। ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ, ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, ਪੰਜਾਬੀ ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ ਪੰਜਾਬ ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ ਪੰਜਾਬ 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ ਪੰਜਾਬ ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ, ਯਾਨੀ ਨਵੇਂ ਸਾਲ ਦੀ ਪਹਿਲੀ ਰਾਤ, ਇਹ ਸ਼ੋਅ ਹੋਇਆ ਸੀ Diljit Dosanjh ਦਾ। ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ, ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, ਪੰਜਾਬੀ ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ punjab ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ, ਯਾਨੀ ਨਵੇਂ ਸਾਲ ਦੀ ਪਹਿਲੀ ਰਾਤ, ਇਹ ਸ਼ੋਅ ਹੋਇਆ ਸੀ Diljit Dosanjh ਦਾ। ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ, ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, ਪੰਜਾਬੀ ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ punjab ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ, ਯਾਨੀ ਨਵੇਂ ਸਾਲ ਦੀ ਪਹਿਲੀ ਰਾਤ, ਇਹ ਸ਼ੋਅ ਹੋਇਆ ਸੀ Diljit Dosanjh ਦਾ। ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ, ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, ਪੰਜਾਬੀ ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ punjab ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ ਯਾਨੀ ਨਵੇਂ ਸਾਲ ਦੀ ਪਹਿਲੀ ਰਾਤ ਇਹ ਸ਼ੋਅ ਹੋਇਆ ਸੀ Diljit Dosanjh ਦਾ, ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, ਪੰਜਾਬੀ ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਹੈ। ਇੰਨਾ ਹੀ ਨਹੀਂ, ਇਹ ਸ਼ੋਅ ਰਾਤ ਦੇ 12 ਵਜੇ ਤੱਕ ਚੱਲਦਾ ਰਿਹਾ ਅਤੇ ਸ਼ੋਅ ਦੌਰਾਨ ਆਵਾਜ਼ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਸੀ। ਪਟੀਸ਼ਨਕਰਤਾ ਨੇ ਹਾਈ ਕੋਰਟ ਤੋਂ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਭਵਿੱਖ 'ਚ ਅਜਿਹੇ ਗੀਤਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ। ਹਾਈ ਕੋਰਟ ਨੇ ਇਸ ਪਟੀਸ਼ਨ 'ਚ punjab ਸਰਕਾਰ ਨੂੰ 7 ਫਰਵਰੀ ਤੱਕ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਗਲੀ ਸੁਣਵਾਈ ਯਾਨੀ 7 ਫਰਵਰੀ ਨੂੰ ਹੈ ਔਰ ਉਸੇ ਦਿਨ ਇਸ ਪਟੀਸ਼ਨ 'ਚ ਸ਼ਾਮਲ ਦੋਸ਼ਾਂ ਤੇ ਜਵਾਬ ਦੇਣਾ ਹੋਏਗਾ। ਤੁਹਾਨੂੰ ਦੱਸ ਦਈਏ ਕਿ 31 ਦਸੰਬਰ ਦੀ ਰਾਤ, ਯਾਨੀ ਨਵੇਂ ਸਾਲ ਦੀ ਪਹਿਲੀ ਰਾਤ, ਇਹ ਸ਼ੋਅ ਹੋਇਆ ਸੀ Diljit Dosanjh ਦਾ। ਕਾਫੀ ਚਰਚਾ 'ਚ ਸੀ, ਪਹਿਲਾਂ ਤੋਂ ਹੀ ਕਾਫੀ ਚਰਚਾ 'ਚ ਸੀ ਉਹ ਸ਼ੋਅ। ਅੱਛਾ, ਉਸ ਦੌਰਾਨ, ਉਹ ਸ਼ੋਅ ਤੋਂ ਬਾਅਦ ਇਹ ਗੱਲ ਵੀ ਉੱਠੀ ਸੀਗੀ ਕਿ ਉਸ ਸ਼ੋਅ ਦੇ ਦੌਰਾਨ PAU ਦੀ ਗਰਾਊਂਡ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਗਰਾਊਂਡ ਦਾ ਨੁਕਸਾਨ ਵੀ ਹੋਇਆ, ਯਾਨੀ ਪਲੇ ਗਰਾਊਂਡਸ ਜਿਹੜੀਆਂ ਸੀਗੀਆਂ, ਜਿਹੜੀ ਗਰਾਊਂਡ ਸੀਗੀਆਂ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਹਿਲਾਂ ਇਸ ਗੱਲ ਦੀ ਚਰਚਾ ਹੋਈ, ਉਹਨੂੰ ਲੈ ਕੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਉਹ ਲਗਾਤਾਰ ਜੋ ਵੀ ਸ਼ੋਅ ਦੇ ਦੌਰਾਨ ਨੁਕਸਾਨ ਹੋਇਆ, ਉਸ ਨੂੰ ਉਹ ਰਿਪੇਅਰ ਕਰਾ ਰਹੇ ਨੇ, ਠੀਕ ਕਰਾ ਰਹੇ ਨੇ। ਤਾਂ ਹੁਣ ਇੱਕ ਅਜਿਹੀ ਪਟੀਸ਼ਨ ਤੇ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਦੇ ਦੋਸ਼ ਲਗਾਏ ਗਏ ਹੈ। ਉਸ ਦੌਰਾਨ ਇਹ ਗੀਤ ਵਜਾਏ ਗਏ, ਇਹ ਗੀਤ ਚੱਲੇ ਨੇ, ਜਦਕਿ ਇਹਨਾਂ ਤੇ 2019 ਤੋਂ ਪਾਬੰਦੀ ਲਗਾਈ ਗਈ ਹੈ। ਨਮਸਕਾਰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Diljit Dosanjh, Punjabi ਗਾਇਕ Diljit Dosanjh 31 ਦਸੰਬਰ ਦੇ ਸ਼ੋਅ ਨੂੰ ਲੈ ਕੇ ਲਗਾਤਾਰ ਚਰਚਾ 'ਚ ਨੇ ਤੇ ਹੁਣ ਉਸ ਸ਼ੋਅ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਹੋਇਆ। ਇਹ ਨੋਟਿਸ punjab ਦੇ ਗ੍ਰਹਿ ਸਕੱਤਰ, DGP, Ludhiana ਦੇ DC ਅਤੇ ਪ੍ਰਦੂਸ਼ਣ ਕੰਟਰੋਲ ਵਿਭਾਗ ਨੂੰ ਜਾਰੀ ਹੋਇਆ ਹੈ। ਇਸ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਸ ਦਿਨ ਸ਼ਰਾਬ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵਜਾਏ ਗਏ, ਜਦਕਿ ਇਹਨਾਂ ਤੇ punjab 'ਚ ਪਹਿਲਾਂ ਤੋਂ ਹੀ ਪਾਬੰਦੀ ਹੈ। ਪੰਡਿਤ ਰਾਓ ਧਨੇਰਵਰ ਨੇ ਇਹ ਪਟੀਸ਼ਨ ਪਾਈ ਹੈ, ਮਾਨਹਾਨੀ ਵਾਲੀ ਇਹ ਪਟੀਸ਼ਨ ਹੈਗੀ ਹੈ, ਜਿਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ 2019 'ਚ ਸ਼ਰਾਬ, ਨਸ਼ੇ, ਹਥਿਆਰਾਂ ਅਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਤੇ ਹਾਈ ਕੋਰਟ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ Diljit Dosanjh ਦੇ Ludhiana ਸ਼ੋਅ ਦੌਰਾਨ ਸ਼ਰਾਬ ਅਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਚਲਾਏ ਗਏ।